ਸਹਿਕਾਰਿਕਲਸੀ ਜੀ ਅਮਨਦੀਪ ਕਰੋੜਾ ਨੇ ਡਾਕਟਰ ਰਵੀਜੀਤ ਜੋਤ ਜੀ ਸੋਧ ਸਾਹਿਬ ਪਕਾ ਸਾਹਿਬ ਤੇ ਸਹਿਕਾਰਿਕਲਸੀ ਜੀ ਜਿੰਨੇ ਵੀ ਸਾਡੇ ਸਰਕਾਰ ਜੋ ਮੈਂਬਰ ਆਏ ਨੇ ਵਾਰੋਜੀਵਨ ਜੋਤ ਨੇ ਜੀ ਆਏ ਨੇ ਨੀਨਾ ਮਿੱਤਲ ਜੀ ਮਤਲਬ ਸਾਡੇ ਜਿੰਨੇ ਸਰਕਾਰ ਜੋ ਮੈਂਬਰ ਸਾਰੇ ਆਏ ਜੋ ਕਿ ਲੁਧਿਆਣਾ ਸ਼ਹਿਰ ਵਾਸਤੇ ਔਰ ਪੰਜਾਬ ਵਾਸਤੇ ਜੋ ਜੋ এনवायरमेंट ਦੇ ਉੱਤੇ ਔਰ ਵੈਲੀਮੈਂਟ ਦੇ ਉੱਤੇ ਔਰ ਅੱਛੀ ਆ ਪਾਲਿਸੀਆਂ ਲੈ ਕੇ ਆਲ ਦੇ ਉੱਤੇ ਜੋ ਬਿਜਲੀ ਦੀ ਕੋਈ ਸਮੱਸਿਆ ਕੋਈ ਪਾਣੀ ਦੀ ਸਮੱਸਿਆ ਕੋਈ ਭੁੱਡੇ ਨਾਲੇ ਦੀ ਸਮੱਸਿਆ ਖਰ ਤਰੀਕੇ ਦੇ ਅੱਜ ਇੱਥੇ ਬੜੇ ਵਿਚਾਰ ਸਾਂਝੇ ਕੀਤੇ ਗਏ ਔਰ ਉਹਨਾਂ ਦੇ ਟ੍ਰੈਫਿਕ ਦੇ ਉੱਤੇ ਔਰ ਜਿਹੜੇ ਕੂੜੇ ਦੇ ਉੱਤੇ ਉਹ ਤਾਂ ਜਿੱਡੇ ਜਿੱਡੇ ਮੇਜਰ ਪੁਆਇੰਟਸ ਸ਼ਹਿਰ ਵਾਸਤੇ ਪ੍ਰੋਬਲਮ ਸੀਗੀ ਉਹ ਡੀਸੀ ਸਾਹਿਬ ਔਰ ਸਾਡੇ ਸਤਕਾਰਯੋਗ ਬੈਠੇ ਨੇ ਕਮਿਸ਼ਨਰ ਸਾਹਿਬ ਤੇ ਬਾਕੀ ਸਾਰੇ ਇਹਨਾਂ ਦੇ ਕੋਆਰਡੀਨੇਟਸ ਜਿੰਨਾਂ ਨੇ ਸੀ ਰਾਲਕੇ ਵਿਦਿਆਤਰੀ ਕੇ ਦਾ ਜੋ ਸਾਰਾ ਹੱਥ ਤੇ ਕੰਮ ਕੀਤਾ ਜਿਹਨਾਂ ਆਉਣ ਵਾਲੇ ਦਿਨਾਂ ਤੁਹਾਨੂੰ ਸੁਧਾਉਣੇ ਬਹੁਤ ਸਾਰੀਆਂ ਚੇਂਜਸ ਨਜ਼ਰ ਆਉਣਗੇ। ਬੁਟੇਦਰੇ ਆਤੇ ਸੀ ਜਾਵਾਂਗੇ। ਠੀਕ ਹੈ। ਨੈਕਸਟ ਮੀਟਿੰਗ ਦੇ ਵਿੱਚ ਜਾਵਾਂਗੇ। ਅੱਜ ਤਾਂ ਕੁਝ ਮੈਂਬਰ ਸਾਹਿਬਾਨੇ ਜਲਦੀ ਜਾਣਾ ਸੀਗਾ ਤੇ ਨੈਕਸਟ ਮੀਟਿੰਗ ਜਾ ਕੇ ਉਹ ਵੀ ਇਹਨਾਂ ਨੂੰ ਦਿਖਾਵਾਂਗੇ ਕਿ ਇਸ ਤਿੱਕੇ ਨਾਲ ਇੱਥੇ ਜੋ ਜੋ ਪ੍ਰੋਬਲਮਸ ਨੇ ਨਾਲ ਐਡਮਿਨਿਸਟ੍ਰੇਸ਼ਨ ਵੀ ਜਾਏਗੀ ਕੋਸ਼ਿਸ਼ ਆਪ ਵੀ ਜਾਣਗੇ। ਸੋਲਿਊਸ਼ਨ ਵਾਲੇ ਵੀ ਸਾਰੇ ਜਾਵਾਂਗੇ ਅਸੀਂ ਨੈਕਸਟ ਮੀਟਿੰਗ 'ਚ ਜਾਵਾਂਗੇ ਤਾਂ ਕਿ ਉਹ ਸਾਰੀਆਂ ਮਸ਼ੀਨਾਂ ਵਗੈਰਾ ਲੈ ਕੇ ਜੋ ਅਸੀਂ ਬੱਤ ਕੋਟੇ ਵਾਲੇ ਨੂੰ ਸਾਫ਼ ਕਰਦੇ ਜੋ ਸਾਡੀ ਸਰਕਾਰ ਦਾ ਉਪਰਾਲਾ ਉਹਨੂੰ ਅਸੀਂ ਲੈ ਆਪਣੇ ਚੜ੍ਹ ਦੀ ਕੋਸ਼ਿਸ਼ ਕਰਦੇ ਸਰ ਮੌਸਮ ਸੈਸ਼ਨ ਵੀ ਆ ਰਿਹਾ ਉਸ ਨੂੰ ਲੈ ਕੇ ਵੀ ਚਰਚਾ ਪੰਦਰਾ ਹੋਇਆ ਕਿਹੜੇ ਕਿਹੜੇ ਬਿੱਲ ਕਿਹੜੀ ਕਿਹੜੀ ਅਹਿਮ ਗੱਲ ਹੈ ਜਿਹੜੀ ਅਸੀਂ ਉਹ ਹੁਣ ਮੌਸਮ ਸੈਸ਼ਨ ਜਦੋਂ ਆਏਗਾ ਸਾਡੇ ਕੋਲ ਏਜੰਡੇ ਦੀ ਕਾਪੀ ਆ ਜਾਏਗੀ ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਕਿ ਕਿਹੜੇ ਕਿਹੜੇ ਬਿੱਲ ਆ ਰਹੇ ਨੇ ਤੇ ਉਹ ਵੀ ਦੱਸ ਸਵਾ ਸਾਡੇ ਮਾਨਜੂਰ ਸਪੀਕਰ ਸਾਹਿਬ ਤੇ ਉਹਨਾਂ ਸਾਰੇ ਪੂਰੇ ਧਿਰੋ ਲੱਗੇ ਔਰ ਬਹੁਤ ਜਲਦੀ ਉਹਨੂੰ ਜਦ ਤੱਕ ਅਗਲੀ ਅਗਲੀ ਬੜੀ ਪ੍ਰੋਜੈਕਟ ਸੀਗਾ ਜਿਹੜਾ ਪਿੰਡ ਵਾਲਾ ਉਸ ਨੂੰ ਲੈ ਕੇ ਵੀ ਆਉਂਦੀ ਮਾਜੂ ਕਮਿਸ਼ਨਰ ਸਾਹਿਬ ਨਾਲ ਬਹੁਣੇ ਵਿਚਾਰ ਕੀਤਾ ਜਿਸ ਤੇ ਕੰਮ ਸ਼ੁਰੂ ਹੋ ਗਿਆ ਰਿਹਾ ਹੈ ਤੇ ਉਹਨੂੰ ਅਸੀਂ ਬਹੁਤ ਜਲਦੀ ਨਿਪਟਰੇ ਚਾੜਾ ਸਰ ਇਹ ਸ਼ਹਿਰਾਂ ਦੇ ਵਿੱਚ ਸੀਵਰੇਜ ਦੀ ਵਿਵਸਥਾ ਨੂੰ ਵੀ ਲੈ ਕੇ ਕਿਸ ਤਰੀਕੇ ਦੇ ਇੰਤਜ਼ਾਮ ਹੈ ਕਿ ਨਹੀਂ ਕਿਉਂਕਿ ਵਾਰਸ਼ਾਂ ਦਾ ਨਵਾਂ ਜਿਹੜੇ ਸ਼ਹਿਰ ਹੈਗੇ ਦਿੱਕਤਾਂ ਬਹੁਤ ਆਉਂਦੀਆਂ ਨੇ ਨਹੀਂ ਉਹ ਦੇਖੋ ਜਿਹੜੇ ਪੁਰਾਣੇ ਸ਼ਹਿਰ ਨੇ ਜਾਂ ਕਿਤੇ ਵੀ ਨੇ ਉਹ ਹੁਣ ਤਾਂ ਹੀ ਸਾਡੇ ਪ੍ਰਸਾਤੀ ਜਿਹੜੇ ਨਾਲੇ ਨੇ ਉਹਨਾਂ ਨੂੰ ਸਾਫ਼ ਕਰਨ ਦਾ ਪ੍ਰੋਸੀਜਰ ਰੋਡ ਗਲੀਆਂ ਨੂੰ ਸਾਫ਼ ਕਰਨ ਦਾ ਕਿਸੇ ਪੁੱਟੇ ਨਾਲੇ ਨੂੰ ਸਾਫ਼ ਕਰਨ ਦਾ ਪ੍ਰੋਸੀਜਰ ਕੋਕਲੇ ਨੂੰ ਮਸ਼ੀਨਾਂ ਉੱਥੇ ਲੱਗੀਆਂ ਹੋਈਆਂ ਨੇ ਹਰ ਪਾਸੇ ਸਾਡੇ ਜਿੰਨੇ ਕਾਰਪੋਰੇਸ਼ਨ ਦੇ ਅਫੀਸਰ ਮਸਤੈਦ ਨੇ ਔਰ ਲੱਗੇ ਹੋਏ ਨੇ ਪੂਰਾ ਐਡਮਿਨਿਸਟ੍ਰੇਸ਼ਨ ਡੀਸੀ ਸਾਹਿਬਾ ਆਪ ਪਰਸਨਲੀ ਤੌਰ ਤੇ ਵਿਜ਼ਿਟ ਕਰਕੇ ਸਾਰੀ ਚੀਜ਼ਾਂ ਨੂੰ ਕਮਿਸ਼ਨਰ ਸਾਹਿਬ ਸਾਰੇ ਸੀ ਗੱਲ ਚੈੱਕ ਕਰਦੇ ਬਿਲਕੁਲ ਖਾਸ ਵਿਸ਼ੇ ਨੂੰ ਧਿਆਨ ਦੇਣ ਲਈ ਕੋਈ ਗਲਬਾ ਖੜੀ ਖੜੇ ਮੈਂ 94 ਲੱਗੀ ਵੀ ਗਲਬਾ ਕੋਈ ਪੰਚਾਇਤੀ ਚੋਣਾਂ ਯਾਰ ਇਹ ਡਿਵੈਲਪਮੈਂਟ ਇਹ ਡਿਵੈਲਪਮੈਂਟ ਦੀ ਮੀਟਿੰਗ ਆ ਸਿਰਫ ਉਹਦੇ ਨਾਲੇ ਸ਼ਹਿਰ ਦੇ ਲੋਕਾਂ ਦੀ ਬਿਹਤਰੀ ਦੀ ਮੀਟਿੰਗ ਆ ਇੱਥੇ ਕੋਈ ਪ੍ਰਾਰਟੀਤੀ ਨਹੀਂ ਹੈ ਰਾਜ ਦਿੱਤੀ ਸੀ ਬਿਲਾਸ ਸਭਾ ਚੁੱਕੇ ਦਿਖਾਗੇ ਕਿਨੇ ਕਿਨੇ ਮੈਂਬਰਾਂ ਦੇ ਜਿਹੜੇ ਇਸ ਕੇ ਅੰਦਰ ਬੈਕ ਵਿੱਚ ਸਤਿਕਾਰਯੋਗ ਸਾਡੇ ਡੀਸੀ ਸਾਹਿਬਾ ਜੋ ਸਾਡੇ ਲੁਧਿਆਣੇ ਦੇ ਹੈੱਡ ਨੇ ਮਿਸਟਰ ਸਾਹਿਬ ਰਿਸ਼ੀ ਸਾਹਿਬ ਔਰ ਪੋਲੂਸ਼ਨ ਬੋਰਡ ਦੇ ਸਾਰੇ ਆਫੀਸਰ ਸਾਹਿਬਾਨ ਸੀਵਰੇਜ ਬੋਰਡ ਦੇ ਇਰੀਗੇਸ਼ਨ ਦੇ ਫੋਰੈਸਟ ਡਿਪਾਰਟਮੈਂਟ ਦੇ ਪੀਐਸਪੀਸੀਐਲ ਦੇ ਬਹੁਤ ਸਾਰੇ ਕਾਰਪੋਰੇਸ਼ਨ ਦੇ ਜਿਹਦੇ ਬਾਕੀ ਦੇ ਆਪਣੇ ਐਡ ਕੋਈ ਜਾਰੀ ਕੀਤੇ ਗਏ ਉਹਨਾਂ ਕਿਸੇ ਮੁੱਦੇ ਨੂੰ ਨਹੀਂ ਜੋ ਜੋ ਬੇਨਿਜਮੀਆਂ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਤੇ ਅਸੀਂ ਸਹੀ ਕਰਨ ਦੀ ਕੋਸ਼ਿਸ਼ ਕਰਾਂਗੇ ਨਾਲ ਕੇ ਸਾਰਾ ਪ੍ਰਸ਼ਾਸਨ ਤੇ ਸ਼ਾਸਨ ਔਰ ਉਹਦੇ ਨਾਲ ਨਾਲ ਜੋ ਜੋ ਵੀ ਜਿੱਥੇ ਜਿੱਥੇ ਸਾਨੂੰ ਲੈਗਡਿਜੈਂਸੀ ਲੱਗਦੀ ਆ ਉਸ ਚੀਜ਼ ਨੂੰ ਅਸੀਂ ਕਵਰ ਅਪ ਕਰਾਂਗੇ ਉਹਨਾਂ ਨਾਲ ਗੱਲ ਗਏ ਬਿਟੇ ਨੇ ਇੰਟਰਵਿਊ ਵਾਲੇ ਨੇ ਕਿ ਅਰੋਗ ਨੂੰ ਐਸਾ ਕਿ ਸਾਢੇ 70 ਰੁਪਏ ਦਾ ਚੀਜ਼ ਆ ਆ ਮੰਗ ਰਿਹਾ ਸੀ ਨਹੀਂ ਉਹ ਅਸੀਂ ਗੁੱਟੇ ਨਾਲੇ ਦਾ ਅਸੀਂ ਕੇਸ ਡਿਸਾਈਡ ਕਰ ਲਿਆ ਵੀ ਤਾਂ ਸਵਾਰ ਕਮੇਟੀ ਸਿਫਾਰਸ਼ ਕਰਤੀ ਹੈ ਵੀ ਅਸੀਂ ਉਹਨੂੰ ਸੀਬੀਆ ਨੂੰ ਤੇ ਵਿਜੀਲੈਂਸ ਨੂੰ ਭੇਜ ਗਏ ਨਾਲੇ ਬ ਅੱਜ ਮੀਟਿੰਗ ਕੀਤੀ ਗਈ ਹੈ ਵਿਧਾਨ ਸਭਾ ਸਾਡੀ ਕਮੇਟੀ ਨੇ ਕਿਹੜੇ ਕਿਹੜੇ ਜਿਹੜੇ ਫੈਸਲੇ ਲਏ ਨੇ ਕਿੰਨਾ ਦੇਖੋ ਵਿਧਾਸਵਾ ਕਮੇਟੀ ਜਿਹੜੀ ਹੈਗੀ ਆ ਉਹਨੇ ਅੱਜ ਲੁਧਿਆਣੇ ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨ ਐਮ ਐਨ ਐ ਸਾਹਿਬਾਨ ਸ਼ੈਰੀ ਕਲਸੀ ਜੀ ਅਮਨਦੀਪ ਬਰੋੜਾ ਜੀ ਡਾਕਟਰ ਜੀਵਨ ਜੋਤ ਜੀ ਸੋਧ ਸਾਹਿਬ ਬਕਾ ਸਾਹਿਬ ਤੇ ਸ਼ੈਰੀ ਕਲਸੀ ਜੀ ਜਿੰਨੇ ਵੀ ਸਾਡੇ ਸਤਿਕਾਰਯੋਗ ਕਮੇਟੀ ਮੈਂਬਰ ਆਏ ਨੇ ਵਾਰੋ ਜੀਵਨ ਜੋਤ ਜੀ ਆਏ ਨੇ ਨੀਨਾ ਮਿੱਤਲ ਜੀ ਮਤਲਬ ਸਾਡੇ ਜਿੰਨੇ ਸਰਕਾਰ ਦੇ ਪੇਪਰ ਸਾਰੇ ਆਏ ਜੋ ਕਿ ਲੁਧਿਆਣਾ ਸ਼ਹਿਰ ਵਾਸਤੇ ਔਰ ਪੰਜਾਬ ਵਾਸਤੇ ਜੋ ਜੋ এনवायरमेंट ਦੇ ਉੱਤੇ ਔਰ ਡਵੈਲਪਮੈਂਟ ਦੇ ਉੱਤੇ ਔਰ ਅੱਛੀ ਪਾਲਿਸੀਆਂ ਲੈ ਕੇ ਆਉਣ ਦੇ ਉੱਤੇ ਜੋ ਬਿਜਲੀ ਦੀ ਕੋਈ ਸਮੱਸਿਆ ਕੋਈ ਪਾਣੀ ਦੀ ਸਮੱਸਿਆ ਕੋਈ ਬੁੱਡੇ ਨਾਲੇ ਦੀ ਸਮੱਸਿਆ ਖਾਸ ਤਰੀਕੇ ਦੇ ਅੱਜ ਇੱਥੇ ਬੜੇ ਵਿਚਾਰ ਸਾਂਝੇ ਕੀਤੇ ਗਏ ਔਰ ਉਹਨਾਂ ਟ੍ਰੈਫਿਕ ਦੇ ਉੱਤੇ ਔਰ ਜਿਹੜੇ ਪੁੜੇ ਦੇ ਉੱਤੇ ਉਹ ਤਾਂ ਜਿੱਡੇ ਏਡੇ ਮੇਨ ਮੇਜਰ ਪੁਆਇੰਟਸ ਸ਼ਹਿਰ ਵਾਸਤੇ ਪ੍ਰੋਬਲਮ ਸੀਗੀ ਉਹ ਡੀਸੀ ਸਾਹਿਬਾ ਸਾਡੇ ਸਰਕਾਰ ਦੇ ਬੈਠੇ ਨੇ ਕਮਿਸ਼ਨਰ ਸਾਹਿਬ ਤੇ ਬਾਕੀ ਸਾਰੇ ਇਹਨਾਂ ਦੇ ਕੋਆਰਡੀਨੇਟਸ ਜਿੰਨਾਂ ਨੇ ਸੀ ਰਲ ਕੇ ਵਧੀਆ ਤਰੀਕੇ ਨਾਲ ਜਿਹੜਾ ਸਾਰਾ ਇੱਥੇ ਕੰਮ ਕੀਤਾ ਜਿੰਨਾਂ ਨੇ ਆਉਣ ਵਾਲੇ ਦਿਨਾਂ ਤੁਹਾਨੂੰ ਲੁਧਿਆਣਾ ਵਿੱਚ ਬਹੁਤ ਸਾਰੀਆਂ ਚੇਂਜਸ ਨਜ਼ਰ ਆਉਣਗੇ। ਪੁੜੇ ਤੇਰੇ ਆਤੀ ਸੀ ਜਾਵਾਂਗੇ। ਠੀਕ ਹੈ। ਨੈਕਸਟ ਮੀਟਿੰਗ ਦੇ ਵਿੱਚ ਜਾਵਾਂਗੇ। ਅੱਜ ਤਾਂ ਕੁਝ ਮੈਂਬਰ ਸਾਹਿਬਾਨੇ ਜਲਦੀ ਜਾਣਾ ਸੀਗਾ। ਦੇ ਨੈਕਸਟ ਮੀਟਿੰਗ ਜਾ ਕੇ ਉਹ ਵੀ ਇਹਨਾਂ ਨੂੰ ਦਿਖਾਵਾਂਗੇ ਕਿ ਇਸ ਤਰੀਕੇ ਨਾਲ ਇੱਥੇ ਜੋ ਜੋ ਪ੍ਰੋਬਲਮਸ ਨੇ ਨਾਲ ਐਡਮਿਨਿਸਟ੍ਰੇਸ਼ਨ ਵੀ ਜਾਏਗੀ ਕੋਸ਼ਿਸ਼ ਆਪ ਵੀ ਜਾਣਗੇ ਪੂਰਸ਼ਨ ਵਾਲੇ ਵੀ ਸਿਵਰੇ ਸਾਰੇ ਜਾਵਾਂਗੇ ਅਸੀਂ ਨੈਕਸਟ ਮੀਟਿੰਗ 'ਚ ਜਾਵਾਂਗੇ ਤਾਂ ਕਿ ਉਹ ਸਾਰੀਆਂ ਮਸ਼ੀਨਾਂ ਵਗੈਰਾ ਲਾ ਕੇ ਜੋ ਅਸੀਂ ਬਤ ਗੋਟੇ ਨਾਲ ਸਾਫ ਕਰਦੇ ਉਹ ਸਾਡੀ ਸਰਕਾਰ ਦਾ ਉਪਰਾਲਾ ਉਹ ਲੋ ਸਿੰਦੇ ਆਪਣੇ ਚੜ੍ਹਦੀ ਕੋਸ਼ਿਸ਼ ਕਰਦੇ ਸਰ ਮੌਨਸੂਨ ਸੈਸ਼ਨ ਵੀ ਆ ਰਿਹਾ ਉਸ ਨੂੰ ਲੈ ਕੇ ਵੀ ਚਰਚਾ ਪੰਦਰਾ ਹੋਇਆ ਕਿਹੜੇ ਕਿਹੜੇ ਬਿੱਲ ਕਿਹੜੀ ਕਿਹੜੀ ਅਹਿਮ ਗੱਲ ਹੈ ਜਿਹੜੀ ਅਸੀਂ ਉਹ ਹੁਣ ਮੌਨਸੂਨ ਸੈਸ਼ਨ ਜਦੋਂ ਆਏਗਾ ਸਾਡੇ ਕੋਲ ਏਜੰਡੇ ਦੀ ਕਾਪੀ ਆ ਜਾਏਗੀ ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਕਿ ਕਿਹੜੇ ਕਿਹੜੇ ਬਿੱਲ ਆ ਰਹੇ ਨੇ ਤੇ ਉਹ ਵੀ ਦੱਸ ਸੋ ਬਾ ਸਾਡੇ ਮਾਨਜੋ ਸਪੀਕਰ ਸਾਹਿਬ ਤੇ ਉਹਨਾਂ ਸਾਰੇ ਪੂਰੇ ਦਿਰੋ ਲੱਗੇ ਹੋਏ ਔਰ ਬਹੁਤ ਜਲਦੀ ਹੋਊਗਾ ਜਦ ਤੱਕ ਮੇਰੀ ਮੇਰੀ ਬੜੀ ਪ੍ਰੋਜੈਕਟ ਸੀਗਾ ਜਿਹੜਾ ਪਿਛਲੇ ਵਾਲਾ ਉਸ ਨੂੰ ਲੈ ਕੇ ਵੀ ਆਉ ਵੀ ਮਾਜੋ ਕਮਿਸ਼ਨਰ ਸਾਹਿਬ ਨਾਲ ਉਹਨੇ ਵਿਚਾਰ ਕੀਤਾ ਜਿਸ ਉਹ ਨੂੰ ਅਸੀਂ ਬਹੁਤ ਜਲਦੀ ਨਿਪਟੇ ਚੜਾ ਸਰ ਇਹ ਸ਼ਹਿਰਾਂ ਦੇ ਵਿੱਚ ਸਿਵਰੇ ਨੀਵਸਥਾ ਨੂੰ ਵੀ ਲੈ ਕੇ ਕਿਸ ਤਰੀਕੇ ਦੇ ਇੰਤਜ਼ਾਮ ਹੈ ਕਿ ਨਹੀਂ ਕਿਉਂਕਿ ਬਾਰਸ਼ਾਂ ਦਾ ਮੌਸਮ ਜਿਹੜੇ ਸ਼ਹਿਰ ਹੈਗੇ ਦਿੱਕਤਾਂ ਬਹੁਤ ਆਉਂਦੀ ਨਹੀਂ ਉਹ ਦੇਖੋ ਜਿਹੜੇ ਪੁਰਾਣੇ ਸ਼ਹਿਰ ਨੇ ਜਾਂ ਕਿਤੇ ਵੀ ਨੇ ਉਹ ਹੁਣ ਕਈ ਸਾਡੇ ਬਰਸਾਤੀ ਜਿਹੜੇ ਨਾਲੇ ਨੇ ਉਹਨਾਂ ਨੂੰ ਸਾਫ਼ ਕਰਨ ਦਾ ਪ੍ਰੋਸੀਜਰ ਰੋਡ ਗਲੀਆਂ ਨੂੰ ਸਾਫ਼ ਕਰਨ ਦਾ ਕਿਸੇ ਫੁੱਟੇ ਨਾਲੇ ਨੂੰ ਸਾਫ਼ ਕਰਨ ਦਾ ਪ੍ਰੋਸੀਜਰ ਕੋਕਲੇ ਨੂੰ ਮਸ਼ੀਨਾਂ ਸੁੱਥੇ ਲੱਗੀਆਂ ਹੋਈਆਂ ਨੇ ਹਰ ਪਾਸੇ ਸਾਡੇ ਜਿੰਨੇ ਕਾਰਪੋਰੇਸ਼ਨ ਦੇ ਅਫਸਰ ਮਸਤੈਦ ਨੇ ਔਰ ਲੱਗੇ ਹੋਏ ਨੇ ਪੂਰਾ ਐਡਮਿਨਿਸਟ੍ਰੇਸ਼ਨ ਡੀਸੀ ਸਾਹਿਬ ਆਪ ਪਰਸਨਲੀ ਤ ਸਭ ਕੇ ਸਾਰੀ ਚੀਜ਼ਾਂ ਨੂੰ ਕਮਿਸ਼ਨਰ ਸਾਹਿਬ ਸਾਰੇ ਇਸ ਗੱਲ ਤੇ ਕਰਦਾ। ਬਿਲਕੁਲ ਖਾਸ ਵਿਸ਼ਾ ਨੂੰ ਜਾਣੇ ਲਈ ਕੋਈ ਕਰਵਾ ਕਿਹੜੇ ਕਿਹੜੇ ਮਹਿਕਮੇ ਚੋਣਾਂ ਨੂੰ ਲੈ ਕੇ ਵੀ ਗੱਲ ਬਾਤ ਹੋਈ ਪੰਚਾਇਤੀ ਚੋਣਾਂ ਯਾਰ ਇਹ ਡਿਵੈਲਪਮੈਂਟ ਇਹ ਡਿਵੈਲਪਮੈਂਟ ਦੀ ਮੀਟਿੰਗ ਆ ਸਿਰਫ ਲੁਧਿਆਣਾ ਦੇ ਸ਼ਹਿਰ ਦੇ ਲੋਕਾਂ ਦੀ ਬਿਹਤਰੀ ਦੀ ਮੀਟਿੰਗ ਆ ਇੱਥੇ ਕੋਈ ਪਾਰਟੀਤੀ ਨਹੀਂ ਹੈ ਰਾਜਨੀਤੀ ਸਿ ਵਿਧਾਨ ਸਭਾ ਚੁੱਪੇ ਦਿਖਾ। ਕਿਹੜੇ ਕਿਹੜੇ ਮਹਿਕਮਿਆਂ ਦੇ ਜਿਹੜੇ ਇੱਥੇ ਆ ਕੇ ਬੈਕਵੇਂ ਸਤਿਕਾਰਯੋਗ ਸਾਡੇ ਡੀਸੀ ਸਾਹਿਬਾ ਜੋ ਸਾਡੇ ਲੁਧਿਆਣਾ ਦੇ ਹੈੱਡ ਨੇ ਮਿਸਟਰ ਸਾਹਿਬ ਰਿਸ਼ੀ ਸਾਹਿਬ ਔਰ ਪੋਲਿਊਸ਼ਨ ਬੋਰਡ ਦੇ ਸਿਵਲ ਬੋਰਡ ਦੇ ਇਰੀਗੇਸ਼ਨ ਦੇ ਫੋਰੈਸਟ ਡਿਪਾਰਟਮੈਂਟ ਦੇ ਪੀਐਸਪੀਸੀਐਲ ਦੇ ਔਰ ਸਾਰੇ ਕਾਰਪੋਰੇਸ਼ਨ ਦੇ ਜਿੰਦੇ ਬਾਕੀ ਦੇ ਆਪਣੇ ਨਹੀਂ ਜੋ ਜੋ ਬੇਨਿਜਮੀਆਂ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਤੇ ਅਸੀਂ ਸਹੀ ਕਰਨ ਦੀ ਕੋਸ਼ਿਸ਼ ਕਰਾਂਗੇ ਰਲ ਕੇ ਸਾਰਾ ਪ੍ਰਸ਼ਾਸਨ ਤੇ ਸ਼ਾਸਨ ਔਰ ਉਹਦੇ ਨਾਲ ਨਾਲ ਜੋ ਜੋ ਵੀ ਜਿੱਥੇ-ਇੱਥੇ ਸਾਨੂੰ ਲੈਗ ਲਿਜੈਂਸੀ ਲੱਗਦੀ ਆ ਉਸ ਚੀਜ਼ ਨੂੰ ਅਸੀਂ ਕਵਰ ਅਪ ਕਰ ਰਹੇ ਹਾਂ। ਉਹ ਗੁੱਟੇ ਨਾਲੇ ਗੱਲ ਗਏ ਬਿੱਟੇ ਦੇ ਇੰਟਰਵਿਊ ਵਾਲੇ ਨੂੰ ਅਰੋਗ ਲਗਾਏ। ਸਾਡੀ ਜਿੱਥੇ ਕੋਈ ਬੇਤਾ ਪੁੱਛੋ ਸਾਹਮਣੇ। ਨਹੀਂ ਉਹ ਅਸੀਂ ਗੁੱਟੇ ਨਾਲੇ ਦਾ ਅਸੀਂ ਕੇਸ ਡਿਸਾਈਡ ਕਰ ਲਿਆ ਵੀ 10 ਵਾ ਕਮੇਟੀ ਸਪਾਰਸ਼ ਕਰਤੀ। ਵੀ ਅਸੀਂ ਉਹਨੂੰ ਸੀਬੀਆ ਨੂੰ ਤੇ ਬਿਜ਼ਨਸ ਨੂੰ ਭੇਜ ਕੇ ਨਾਲੇ ਗੁੱਟੇ ਨਾਲਾ ਸਾਫ਼ੀ ਕਰਾ ਦਿੱਤੀ। ਅੱਜ ਮੈਂ